ਮੈਂ ਲੋਕਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਪੁਲਿਸ ਦੇ ਨਾਲ ਰਹਿਣ, ਉਹਦਾ ਸਾਥ ਦੇਣ। ਤਰੀਕੇ ਦੀ ਨਾਕਾਬੰਦੀ ਹੋਵੇ ਕਿ ਕਿਸੇ ਦੀ ਲੋਕਾਂ ਨੂੰ ਸਹੂਲਤ ਰਵੇ ਤੇ ਜਿਹੜਾ criminal bent of mind the element ਹੈਗਾ, ਉਹਦੇ ਖਿਲਾਫ ਕਾਰਵਾਈ ਹੋ ਸਕੇ।
Punjab TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਦਲਜੀਤ ਸਿੰਘ। ਤਰਨਤਾਰਨ ਦੇ ਬੋੜੀ ਚੌਂਕ ਦੇ ਵਿੱਚ ਮੌਜੂਦ ਹਾਂ ਅਸੀਂ ਤੇ ਕੈਮਰਾਮੈਨ ਸਾਥੀ ਨੂੰ ਕਹਾਂਗਾ ਪਹਿਲਾਂ ਤਸਵੀਰ ਜਿਹੜੀ ਹੈ ਵਿਖਾਈ ਜਾਵੇ ਕਿ ਇੱਥੇ ਹਾਈਟੈਕ ਨਾਕਿਆਂ ਦੀ ਸ਼ੁਰੂਆਤ ਜਿਹੜੀ ਪੂਰੇ ਪੰਜਾਬ ਦੇ ਵਿੱਚ ਡੀਜੀਪੀ ਪੰਜਾਬ ਦੀਆਂ ਹਦਾਇਤਾਂ ਅਨੁਸਾਰ ਜਿਹੜੀ ਹੈ ਪੁਲਿਸ ਦੇ ਵੱਲੋਂ ਨਾਕਾਬੰਦੀ ਕੀਤੀ ਜਾਣੀ ਹੈ 4 ਤੋਂ 8 ਵਜੇ ਤੱਕ। ਤਾਂ ਐਸਐਸਪੀ ਸ਼੍ਰੀ ਦੀਪਕ ਪਾਰਖ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਕੇ ਜਾਣਦੇ ਹਾਂ ਕਿ ਕਿਸ ਤਰੀਕੇ ਦੀਆਂ ਗਾਈਡਲਾਈਨਾਂ ਤੇ ਫਿਰ ਉਹਨਾਂ ਦੇ ਵੱਲੋਂ ਪਹਿਰਾ ਦਿੱਤਾ ਜਾ ਰਿਹਾ। ਤਸਵੀਰ ਤੁਹਾਡੇ ਨਾਲ ਬੋੜੀ ਚੌਂਕ ਤਰਨਤਾਰਨ ਤੋਂ ਅਸੀਂ ਇਸ ਵੇਲੇ ਸਾਂਝੀ ਕਰ ਰਹੇ ਹਾਂ। ਕੈਮਰਾਮੈਨ ਸਾਥੀ ਨੂੰ ਕਹਾਂਗਾ ਵਿਖਾਈ ਜਾਵੇ। ਐਸਐਸਪੀ ਸਾਹਿਬ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਸਰ, ਸਭ ਤੋਂ ਪਹਿਲਾਂ ਸਾਡੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਰ, ਅੱਜ ਦੀ ਕੀ ਅਪਡੇਟ ਹੈ ਕਿ ਜਿਹੜਾ ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਵੀ ਜਿਹੜੀ ਹੈ ਬੋੜੀ ਚੌਂਕ ਤਰਨਤਾਰਨ ਦੇ ਵਿੱਚ ਮੌਜੂਦ ਹੈ?
ਤਰਨਤਾਰਨ ਜ਼ਿਲ੍ਹੇ ਦੇ ਵਿੱਚ ਆਪਾਂ 10 ਥਾਵਾਂ ਤੇ ਨਾਕੇ ਲਾਏ ਹੈ ਔਰ ਇਹਦਾ ਮਕਸਦ ਹੈਗਾ ਲੋਕਾਂ ਦੀ ਜਿਹੜੀ ਸੁਰੱਖਿਆ ਹੈਗੀ ਉਹਨੂੰ ਮੁੱਖ ਰੱਖਦੇ ਨਾਕੇ ਲਾਏ ਗਏ ਤਾਂ ਕਿ ਜਿਹੜੇ ਕੋਈ ਮਾੜੇ ਵਿਅਕਤੀ ਹੈਗੇ, ਕੋਈ ਲਾਅ ਵਾਇਲੇਟਰ ਹੈਗੇ, ਉਹਨਾਂ ਤੇ ਨਿਗਰਾਨੀ ਰੱਖੇ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਸਕੇ, ਚਲਾਨ ਕੀਤੇ ਜਾ ਸਕਣ, ਇੰਪਾਊਂਡ ਕਰੀਏ ਗੱਡੀਆਂ ਨੂੰ ਤੇ ਇਹਨਾਂ ਦੇ ਖਿਲਾਫ ਪ੍ਰੀਵੈਂਟਿਵ ਐਕਸ਼ਨ ਵੀ ਲਈਏ।
ਜੀ ਸਰ, ਪੁਲਿਸ ਪਾਰਟੀ ਵੱਲੋਂ ਬੋਲਦੇ ਹੋਏ ਇਹਨਾਂ ਸ਼ਰਾਰਤੀ ਅਨਸਰਾਂ ਨੂੰ ਚੇਤਾਵਨੀ ਕੀ ਹੈ ਜਿਹੜੇ ਕਿ ਕਿਤੇ ਨਾ ਕਿਤੇ ਚਕਮਾ ਦੇਣ ਦੇ ਵਿੱਚ ਕਾਮਯਾਬ ਵੀ ਰਹਿੰਦੇ ਨੇ?
ਦੇਖੋ ਜੀ, ਚੇਤਾਵਨੀ ਤਾਂ ਕੀ ਹੈ ਕਿ ਦੋ ਹੀ ਤਰੀਕੇ ਦੇ ਲੋਕ ਹੈਗੇ, ਜਿਹੜਾ ਜਾਂ ਤੇ ਪੁਲਿਸ ਦੇ ਨਾਲ ਹੈਗੇ ਜਾਂ ਪੁਲਿਸ ਜਿਹੜਾ ਹੈਗਾ ਜਾਂ ਕ੍ਰਿਮੀਨਲ ਟਾਈਪ ਦੇ ਐਲੀਮੈਂਟ ਹੈਗੇ। ਮੈਂ ਲੋਕਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਪੁਲਿਸ ਦੇ ਨਾਲ ਰਹਿਣ, ਉਹਦਾ ਸਾਥ ਦੇਣ ਔਰ ਜਿਹੜਾ ਵੀ ਇਹ ਆਪਣੀ ਜਿਹੜੇ ਆਪਣੇ ਕਾਨੂੰਨੀ ਅਧਿਕਾਰ ਹੈਗੇ, ਉਸੇ ਤਰੀਕੇ ਨਾਲ ਆਪਣੀ ਕਾਨੂੰਨੀ ਕੁਝ ਡਿਊਟੀਆਂ ਵੀ ਹੁੰਦੀ, ਸੰਵਿਧਾਨਿਕ ਆਪਣੀ ਡਿਊਟੀ ਹੈਗੀ। ਸੋ ਆਪਣੀ ਡਿਊਟੀ ਹੈ ਆਪਣੇ ਰਾਜ ਨੂੰ, ਆਪਣੇ ਦੇਸ਼ ਨੂੰ ਮਹਾਨ ਬਣਾਉਣ ਲਈ ਆਪਾਂ ਪੁਲਿਸ ਫੋਰਸ ਦੇ ਨਾਲ ਜੁੜੀਏ ਔਰ ਜਿਹੜਾ ਵੀ ਗਲਤ ਅਨਸਰ ਹੈਗਾ ਉਹਦੇ ਖਿਲਾਫ ਡਟ ਕੇ ਖੜੇ ਹੋਈਏ।
ਸਰ, ਜਿੰਨੇ ਵੀ ਆਫੀਸਰ ਸੁਣ ਰਹੇ ਨੇ ਇਸ ਵੀਡੀਓ ਰਾਹੀਂ ਵੀ, ਕੀ ਗਾਈਡਲਾਈਨਾਂ ਦੱਸੀਆਂ ਜਾਣ ਕਿ 4 ਤੋਂ 8 ਵਜੇ ਤੱਕ ਨਾਕੇ ਜਿਹੜੇ ਆ, ਕਿੰਨੇ ਅਫਸਰ ਉੱਥੇ ਮੌਜੂਦ ਰਹਿਣਗੇ ਤੇ ਕੀ ਕੀ ਜਿਹੜੇ ਰੂਲ ਰਹਿਣਗੇ?
ਦੇਖੋ, ਟਾਈਮਿੰਗ ਦਾ ਕੋਈ ਉਹ ਨਹੀਂ ਹੁੰਦਾ, ਟਾਈਮਿੰਗ ਕੋਈ ਵੀ ਹੋ ਸਕਦੀ ਹੈ, ਲੇਕਿਨ ਮਕਸਦ ਇਹੀ ਹੈ ਕਿ ਸਾਰੇ ਅਫਸਰ ਇਨਕਲੂਡਿੰਗ ਜ਼ਿਲ੍ਹੇ ਦੇ ਐਸਐਸਪੀ ਉਹ ਵੀ ਬਾਹਰ ਰਹਿਣਗੇ ਤੇ ਜਿਹੜਾ ਹੈਗਾ ਇਸ ਤਰੀਕੇ ਦੀ ਨਾਕਾਬੰਦੀ ਹੋਵੇ ਕਿ ਕਿਸੇ ਦੀ ਲੋਕਾਂ ਨੂੰ ਸਹੂਲਤ ਰਵੇ ਤੇ ਜਿਹੜਾ criminal bent of mind the element ਹੈਗਾ ਉਹਦੇ ਖਿਲਾਫ ਕਾਰਵਾਈ ਹੋ ਸਕੇ।
ਲੋਕਾਂ ਦੀ ਜਾਨ ਮਾਲ ਦੀ ਸੁਰੱਖਿਆ ਦੇ ਲਈ ਸਰ ਪੁਲਿਸ ਦੇ ਵੱਲੋਂ ਕੀ ਭਰੋਸਾ ਦਿਵਾਉਣੇ ਚਾਹੁੰਦੇ ਜੀ ਉਹਨਾਂ ਲੋਕਾਂ ਨੂੰ ਜਿਨ੍ਹਾਂ ਦੀ ਜਾਨ ਮਾਲ ਦੀ ਸੁਰੱਖਿਆ ਲਈ ਅਕਸਰ ਪੁਲਿਸ ਹਾਜ਼ਰ ਰਹਿੰਦੀ ਵੀ ਹੈ?
ਇਹੀ ਮਕਸਦ ਹੈ ਜੀ ਕਿ ਇੱਕ ਪ੍ਰੋਐਕਟਿਵ ਪ੍ਰੀਵੈਂਟਿਵ ਟਾਈਪ ਦੀ ਪੁਲਿਸਿੰਗ ਕੀਤੀ ਜਾ ਸਕੇ ਤਾਂ ਕਿ ਜਿਹੜਾ ਹੈਗਾ ਉਹ ਲੋਕਾਂ ਨੂੰ ਕੋਈ ਇਸ ਤਰੀਕੇ ਦੀ ਘਟਨਾਵਾਂ ਦਾ ਸਾਹਮਣਾ ਨਾ ਕਰਨਾ ਪਵੇ।
ਸਰ, ਇੱਕ ਚੌਂਕੀ ਦੇ ਸਿਪਾਹੀ ਤੋਂ ਲੈ ਕੇ ਐਸਐਸਪੀ ਰੈਂਕ ਤੱਕ ਟੀਮ ਵਰਕ ਕਿਹੋ ਜਿਹਾ ਹੈ? ਜਦੋਂ ਦੇ ਤੁਸੀਂ ਵੀ ਆਏ ਹੋ, ਮੈਂ ਜ਼ਰੂਰ ਪੁੱਛਣਾ ਚਾਹਾਂਗਾ।
ਦੇਖੋ, ਤਰਨਤਾਰਨ ਪੁਲਿਸ ਬੜੀ ਅੱਛੀ ਕੰਮ ਕਰਦੀ ਹੈ, ਬੜੀ ਅੱਛੀ ਮਿਹਨਤੀ ਪੁਲਿਸ ਹੈਗੀ ਹੈ। ਨਸ਼ੇ ਦੇ ਖਿਲਾਫ ਇਹਨਾਂ ਦਾ ਅੱਛਾ ਕੰਮ ਹੋ ਰਿਹਾ, ਬਾਕੀ ਵੀ ਜਿਹੜੇ ਅਨਟ੍ਰੇਸ ਕੇਸ ਹੈਗੇ, ਉਹਦੇ ਵਿੱਚ ਵੀ ਇਹਨਾਂ ਦਾ ਕੰਮ ਅੱਛਾ ਹੈਗਾ। ਸੋ ਅੱਛੀ ਪੁਲਿਸਿੰਗ ਹੈਗੀ, ਸਾਰੇ ਡੈਡੀਕੇਟਿਡ ਹੈ।
ਦੇਣ ਦੇ ਲਈ, ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ।
ਸੋ ਇਹ ਸਨ SSP ਸ਼੍ਰੀ ਦੀਪਕ ਪਾਰਖ ਜੀ, ਜਿਨ੍ਹਾਂ ਦੇ ਨਾਲ ਸਾਡੀ ਗੱਲਬਾਤ ਹੋਈ ਤਾਂ ਗਾਈਡਲਾਈਨਾਂ ਵੀ ਦੱਸੀਆਂ ਨੇ ਉਹਨਾਂ ਨੇ ਅਤੇ ਟਾਈਮਿੰਗ ਕੋਈ ਨਹੀਂ ਦੱਸੀ ਕਿ ਹਰ ਵੇਲੇ ਪੁਲਿਸ ਜਿਹੜੀ ਆ ਉਹ ਲੋਕਾਂ ਦੀ ਸੇਵਾ ਦੇ ਲਈ ਹਾਜ਼ਰ ਹੈ। ਤੇ ਤਸਵੀਰ ਇਹ ਬੋੜੀ ਚੌਂਕ ਤੋਂ ਤੁਹਾਡੇ ਨਾਲ ਅਸੀਂ ਇਸ ਵੇਲੇ ਸਾਂਝੀ ਕਰ ਰਹੇ ਸੀ। ਤੁਸੀਂ ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਤੁਹਾਡੇ ਤੱਕ ਅਸੀਂ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, Tarn Taran.